ਸਾਧ ਸੰਗਤ ਜੀਓ, ਸਾਰੀਆਂ ਸਿੱਖ ਸੰਗਤਾਂ ਨੂੰ ਨਿਮਰਤਾ ਸਹਿਤ ਬੜੇ ਸਤਿਕਾਰ ਦੇ ਨਾਲ, ਬੜੇ ਅਦਬ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜਿਸ ਸਥਾਨ ਤੇ ਬੈਠੇ ਹੋ, ਇਸ ਸਥਾਨ ਤੇ 1962 ਦੇ ਵਿੱਚ ਸੰਤ ਭਗਤ ਸਿੰਘ ਜੀ, ਜੋ ਕਿ ਪਿੰਡ ਜੈਤੇਵਾਲੀ ਦੇ ਸਨ, ਉਹਨਾਂ ਨੇ ਆ ਕੇ ਨਿਸ਼ਾਨ ਸਾਹਿਬ ਲਾਇਆ। ਨਿਸ਼ਾਨ ਸਾਹਿਬ ਲਾਉਣ ਤੋਂ ਬਾਅਦ ਉਹਨਾਂ ਨੇ ਬਾਬਾ ਸ਼ਾਦੀ ਸਿੰਘ ਜੀ, ਜੋ ਕਿ ਪਿੰਡ ਲੌਦੀ ਮਾਜਰੇ ਸਨ, ਫੌਜ ਵਿੱਚੋਂ ਰਿਜ਼ਰਵ ਆਏ ਹੋਏ ਸਨ, ਤੇ ਕੇਸਗੜ੍ਹ ਸਾਹਿਬ ਦੀ 1936 ਵਿੱਚ ਸੇਵਾ ਸ਼ੁਰੂ ਹੋਈ। ਜਦੋਂ ਤੱਕ ਕੇਸਗੜ੍ਹ ਸਾਹਿਬ ਦੀ ਸੇਵਾ ਚੱਲਦੀ ਰਹੀ, ਬਾਬਾ ਸ਼ਾਦੀ ਸਿੰਘ ਜੀ ਨੇ ਪਿੰਡਾਂ ਵਿੱਚੋਂ ਲੰਗਰ, ਦੁੱਧ, ਪ੍ਰਸ਼ਾਦੇ ਇਕੱਠੇ ਕਰਕੇ ਰੋਜ਼ ਦੀ ਰੋਜ਼ ਕੇਸਗੜ੍ਹ ਸਾਹਿਬ ਪਹੁੰਚਾਉਣੇ। ਇਹ ਮੈਂ 1936 ਦੀ ਗੱਲ ਕਰ ਰਿਹਾ, ਜਦੋਂ ਕਿ ਕਿਸੇ ਪਾਸ ਸਾਈਕਲ ਵੀ ਨਹੀਂ ਸੀ ਹੁੰਦਾ। ਬਾਬਾ ਜੀ ਨੇ ਬੜੇ ਔਖੇ ਰਾਹਾਂ ਦੇ ਵਿੱਚ ਸਾਰਾ ਕੁਝ ਇਕੱਠਾ ਕਰਕੇ ਕੇਸਗੜ੍ਹ ਸਾਹਿਬ ਪਹੁੰਚਾਉਣਾ। ਉਸ ਤੋਂ ਬਾਅਦ ਫਿਰ ਬਾਬਾ ਸ਼ਾਦੀ ਸਿੰਘ ਨੂੰ ਉਹ ਸੇਵਾ ਦੇ ਪਰਮੇਸ਼ਰ ਨੇ ਖੁਸ਼ ਹੋ ਕੇ ਸੰਤ ਭਗਤ ਸਿੰਘ ਜੀ ਨੇ ਬੁਲਾਇਆ ਕਿ ਤੁਸੀਂ ਇਸ ਸਥਾਨ ਤੇ ਬੈਠੋ ਤੇ ਇਸ ਸਥਾਨ ਨੂੰ ਸੰਭਾਲੋ। ਇੱਥੇ ਪੁਰਾਣਾ ਤਪੱਸਿਆ ਵਾਲੀ ਜਗ੍ਹਾ ਹੈ, ਰਿਸ਼ੀ ਮੁਨੀਆਂ ਨੇ ਇੱਥੇ ਬਹੁਤ ਤਪੱਸਿਆ ਕੀਤੀ ਹੋਈ ਹੈ। ਤੇ ਉਸ ਤੋਂ ਬਾਅਦ ਬਾਬਾ ਸ਼ਾਦੀ ਸਿੰਘ ਨੂੰ ਵੀ ਪਰਮੇਸ਼ਰ ਨੇ ਫੌਜ ਵਿੱਚ ਜਦੋਂ ਸਨ, ਸਾਰਾ ਕੁਝ ਸੀਨ ਦਿਖਾ ਦਿੱਤਾ ਕਿ ਤੁਹਾਡੇ ਇੱਥੇ ਡਿਊਟੀ ਲੱਗਣੀ ਹੈ। ਚਲੋ, ਮੁੱਕਦੀ ਗੱਲ ਕਿ ਬਾਬਾ ਸ਼ਾਦੀ ਸਿੰਘ ਜੀ 21 ਫਰਵਰੀ 1987 ਦੇ ਵਿੱਚ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ। ਉਹਨਾਂ ਤੋਂ ਬਾਅਦ ਬਾਬਾ ਖੁਸ਼ਹਾਲ ਸਿੰਘ ਜੀ ਨੂੰ ਇਹ ਸਾਰਾ ਜੋ ਸੇਵਾ ਦਾ ਸੰਭਾਲਿਆ ਗਿਆ। ਉਹਨਾਂ ਨੇ 38 ਸਾਲ 3 ਮਹੀਨੇ 3 ਦਿਨ ਆਪਣੀ ਸੇਵਾ ਨੂੰ ਬਾਖੂਬੀ ਨਿਭਾਉਂਦਿਆਂ ਹੋਇਆਂ ਬੜੀ ਸਾਦਗੀ ਦੇ ਨਾਲ, ਬੜੇ ਸਾਦੇਪਣ ਦੇ ਨਾਲ, ਕਿਸੇ ਬਿਨਾਂ ਕੋਈ ਦੋਸ਼ ਤੋਂ ਬਿਨਾਂ ਆਪਣੀ ਚਿੱਟੀ ਚਾਦਰ ਲੈ ਕੇ ਇਸ ਸੰਸਾਰ ਤੋਂ 25 ਮਈ ਦੀ ਸਵੇਰੇ 2:30 ਵਜੇ ਇਸ ਸੰਸਾਰ ਤੋਂ ਚਲੇ ਗਏ। ਉਹਨਾਂ ਦੀ ਉਮਰ ਉਸ ਟਾਈਮ ਦੇ ਵਿੱਚ 95 ਸਾਲ 7 ਮਹੀਨੇ 9 ਦਿਨ ਦੀ ਬਣਦੀ ਸੀ। ਤੇ ਉਸ ਤੋਂ ਬਾਅਦ ਉਹਨਾਂ ਦਾ ਜੋ ਸਰੀਰ ਸੀ ਜਲ ਪ੍ਰਵਾਹ ਭਬੌਰ ਸਾਹਿਬ ਵਿਖੇ ਉਹਨਾਂ ਦੇ ਹੁਕਮਾਂ ਅਨੁਸਾਰ ਜੋ ਕਹਿ ਗਏ ਸਨ, ਉਸੇ ਤਰ੍ਹਾਂ ਕੀਤਾ ਗਿਆ। ਸੋ ਮੈਂ ਹੁਣ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ 3 ਮਈ ਨੂੰ ਜੋ ਉਹਨਾਂ ਦੀ ਅੰਤਿਮ ਅਰਦਾਸ ਹੈ, ਉਹ ਹੋ ਜਾ ਰਹੀ ਹੈ, ਜਿਹਦੇ ਵਿੱਚ 9 ਵਜੇ ਸਹਿਜ ਪਾਠ ਦੇ ਭੋਗ ਪੈਣੇ ਸ਼ੁਰੂ ਹੋ ਜਾਣੇ। ਤਕਰੀਬਨ ਅੱਧੇ ਘੰਟੇ ਤੋਂ ਬਾਅਦ 9:30 ਵਜੇ ਕੀਰਤਨ ਸ਼ੁਰੂ ਹੋ ਜਾਣਾ, ਜਿਹਦਾ ਕਿ ਪ੍ਰਵਾਹ ਕੀਰਤਨ ਦਾ ਉਹ 1 ਵਜੇ ਤੱਕ ਚੱਲਦਾ ਰਹਿਣਾ।
ਅਰਦਾਸ ਦੇ ਉਪਰੰਤ ਫਿਰ ਪਗੜੀ ਦੀ ਰਸਮ ਹੋਣੀ ਹੈ। ਉਹ ਤੋਂ ਬਾਅਦ ਫਿਰ ਜਿੰਨੇ ਵੀ ਧਾਰਮਿਕ, ਸਮਾਜਿਕ, ਰਾਜਨੀਤਿਕ ਆਏ ਹਨ, ਉਹਨਾਂ ਨੂੰ ਥੋੜ੍ਹਾ ਥੋੜ੍ਹਾ ਟਾਈਮ ਦਿੱਤਾ ਜਾਣਾ। ਬਾਕੀ ਜੋ ਇਹ ਮੋਟਾ ਮੋਟਾ ਪ੍ਰੋਗਰਾਮ, ਬਾਕੀ ਜੋ ਕੋਈ ਥੋੜ੍ਹਾ ਬਹੁਤੀ ਸਮੇਂ ਦੀ ਤਬਦੀਲੀ ਆ, ਮੌਕੇ ਦੇ ਅਨੁਸਾਰ ਕੀਤੀ ਜਾਵੇਗੀ। ਸੋ ਮੈਂ ਆਪਣੇ ਵੱਲੋਂ, ਸਮੁੱਚੇ ਸੇਵਾਦਾਰਾਂ ਵੱਲੋਂ ਸਾਰਿਆਂ ਨੂੰ ਅਪੀਲ ਕਰਾਂਗਾ, ਬੇਨਤੀ ਕਰਾਂਗਾ ਕਿ ਜਿਸ ਤਰ੍ਹਾਂ ਆਪ ਜੀ ਨੇ ਬਾਬਾ ਜੀ ਦੇ ਸਰੀਰ ਛੱਡਣ ਤੋਂ ਲੈ ਕੇ ਜਲ ਪ੍ਰਵਾਹ ਤੱਕ ਅੱਜ ਤੱਕ ਸਾਥ ਦਿੱਤਾ ਹੈ, ਉਸੇ ਤਰ੍ਹਾਂ ਆਪ ਜੀ ਨੇ 3 ਮਈ ਨੂੰ ਵੀ, ਪਰ 3 ਜੂਨ ਨੂੰ ਭਰਪੂਰ ਸਾਥ ਦੇਣਾ, ਤਾਂ ਕਿ ਜਿਨ੍ਹਾਂ ਨੇ ਕਿ ਸਾਰਾ ਜੀਵਨ ਆਪਣਾ ਸੇਵਾ ਦੇ ਵਿੱਚ ਹੀ ਗੁਜ਼ਾਰ ਦਿੱਤਾ। ਬਚਪਨ ਦੇ ਵਿੱਚ ਹੀ ਉਹਨਾਂ ਨੇ ਜਦੋਂ ਚੌਥੀ ਜਮਾਤ 'ਚ ਪੜ੍ਹਦੇ ਸਨ, ਨਿਤਨੇਮ ਦੀਆਂ ਬਾਣੀਆਂ ਤੇ ਹੋਰ ਬਾਣੀ ਉਹਨਾਂ ਨੇ ਕੰਠ ਕਰ ਲਈਆਂ ਸਨ ਤੇ ਬਾਬਾ ਖੁਸ਼ਹਾਲ ਸਿੰਘ ਦੇ ਨਾਲ ਜਿੱਥੇ ਉਹਨਾਂ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ, ਉੱਥੇ ਉਹਨਾਂ ਨੇ ਹੋਰ ਅਨੇਕਾਂ ਜੀਵਾਂ ਨੂੰ ਇਸ ਪਾਸੇ ਲਾਇਆ। ਬੜੀ ਖੁਸ਼ੀ ਦੀ ਇਹ ਵੀ ਗੱਲ ਹੈ ਕਿ ਬਾਬਾ ਸ਼ਾਦੀ ਸਿੰਘ ਤੋਂ ਇਲਾਵਾ ਬਾਬਾ ਜਵਾਲਾ ਸਿੰਘ ਦੇ ਵੀ ਦਰਸ਼ਨ ਕੀਤੇ ਤੇ ਉਹਨਾਂ ਦੇ ਨਾਲ ਲੰਗਰਾਂ ਦੇ ਵਿੱਚ ਸੇਵਾ ਕਰਕੇ ਆਸ਼ੀਰਵਾਦ ਵੀ ਬਾਬਾ ਜਵਾਲਾ ਸਿੰਘ ਦਾ ਪ੍ਰਾਪਤ ਕੀਤਾ। ਸੋ ਉਹਨਾਂ ਦੀ ਇੱਕ ਦਿਲੀ ਤਮੰਨਾ ਸੀ ਕਿ ਜਿਹੜਾ ਸਾਡਾ ਸਰੀਰ ਆ ਉਹ ਜਲ ਪ੍ਰਵਾਹ ਕੀਤਾ ਜਾਵੇ, ਸੋ ਉਸੇ ਤਰ੍ਹਾਂ ਕੀਤਾ ਗਿਆ। ਸੋ ਬਾਬਾ ਜੀ ਦੀ ਰਹਿਨੁਮਾਈ ਦੇ ਵਿੱਚ ਭੋਰਾ ਸਾਹਿਬ ਦੀ ਜੋ ਸੇਵਾ ਹੈ, ਤੁਹਾਨੂੰ ਸਾਰਿਆਂ ਨੂੰ ਪਤਾ, ਆਪ ਅਨੰਦਪੁਰ ਸਾਹਿਬ ਦੇ ਨਿਵਾਸੀ ਆ, ਬਾਖੂਬੀ ਦੇ ਨਾਲ ਹੋਈ। ਗੁਰਦੁਆਰਾ ਮੋਇਆਂ ਦੀ ਮੰਡੀ ਵਧੀਆ ਪ੍ਰਬੰਧ ਬਾਬਾ ਜੀ ਰੇਖ ਵੀ ਚੱਲਦਾ ਤੇ ਚੱਲਦਾ ਰਹੇਗਾ। ਲੌਦੀ ਮਾਜਰਾ ਉਹਨਾਂ ਦਾ ਆਪਣਾ ਨਾਲੇ ਬਹਾਦਰ ਪਿੰਡ ਆ, ਉੱਥੇ ਇੱਕ ਬੜਾ ਤਕੜਾ ਗੁਰਦੁਆਰਾ ਕੰਪਲੈਕਸ ਤਿਆਰ ਕੀਤਾ ਗਿਆ। ਹੋਰ ਵੀ ਜਿੱਥੇ ਵੀ ਕੋਈ ਕਾਰਜ ਹੁੰਦੇ ਹਨ ਪਿੰਡਾਂ ਦੇ ਵਿੱਚ, ਉਹ ਸਾਰੇ ਬਾਖੂਬੀ ਨਿਭਾਏ ਗਏ। ਸੋ ਉਹਨਾਂ ਨੂੰ ਆਪਾਂ ਜੋ ਸ਼ਰਧਾਂਜਲੀਆਂ ਹਨ, ਅਸੀਂ ਤਾਂ ਉਹਨਾਂ ਤੋਂ ਆਸ਼ੀਰਵਾਦ ਲੈਣਾ। ਸੋ 3 ਜੂਨ ਨੂੰ ਹੋਣੀ ਹੈ। ਸੋ ਮੈਂ ਫੇਰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਪ ਜੀ ਨੇ ਸਾਰਿਆਂ ਨੇ ਭਰਪੂਰ ਸਹਿਯੋਗ ਦੇਣਾ, ਸਾਰਿਆਂ ਨੇ ਆਉਣਾ ਹੈ। ਸੋ ਉਚੇਚਾ ਅਸੀਂ ਕਿਸੇ ਨੂੰ ਸੱਦਾ ਪੱਤਰ ਨਹੀਂ ਦੇ ਰਹੇ, ਇਸ ਕਰਕੇ ਮੈਂ ਬੇਨਤੀ ਕਰਾਂ ਕਿ ਆਪ ਸਾਰਿਆਂ ਨੇ ਸਮੇਂ ਸਿਰ ਆ ਕੇ ਜ਼ਰੂਰ ਸਾਡਾ ਹੌਸਲਾ ਅਫਜ਼ਾਈ ਕਰਨਾ। ਸੋ ਅਸੀਂ ਆਸਵੰਦ ਹੋਵਾਂਗੇ ਕਿ ਆਪ ਸਾਨੂੰ ਭਰਪੂਰ ਸਹਿਯੋਗ ਦੇਵੋਗੇ ਅਗਲੇ ਪ੍ਰੋਗਰਾਮਾਂ ਦੇ ਲਈ ਵੀ। ਸੋ ਮੈਂ ਤੁਹਾਡੇ ਕਿਹੜਾ ਪਤਾ ਕਿ ਆਪ ਜੀ ਨੇ ਜਦੋਂ ਹੜ੍ਹ ਆਏ, ਆਪ ਜੀ ਨੇ ਪਾਣੀਆਂ ਵਿੱਚ ਵੜ ਵੜ ਕੇ ਜਿੱਥੇ ਅਸੀਂ ਸੰਗਤਾਂ ਲਈ ਪਸ਼ੂਆਂ ਲਈ ਅਚਾਰ ਵੰਡਿਆ, ਉੱਥੇ ਆਪ ਜੀ ਨੇ ਸਾਡੀ ਰਹਿਨੁਮਾਈ ਵੀ ਕੀਤੀ ਕਿ ਇਸ ਪਿੰਡ ਦੇ ਵਿੱਚ ਇਹ ਚਾਹੀਦਾ, ਇਸ ਪਿੰਡ ਦੇ ਵਿੱਚ ਆਹ ਚਾਹੀਦਾ। ਉਹ ਆਪ ਜੀ ਨੇ ਸਾਨੂੰ ਭਰਪੂਰ ਸਹਿਯੋਗ ਦਿੱਤਾ। ਸੋ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਅਨੰਦਪੁਰ ਸਾਹਿਬ ਤੋਂ ਚੱਲ ਕੇ ਇੱਥੇ ਆਏ ਹੋ। ਸੋ ਤੁਹਾਡਾ ਭਰਪੂਰ ਸਹਿਯੋਗ ਅੱਗੇ ਭਵਿੱਖ ਵਿੱਚ ਸਾਡੇ ਲਈ ਰਹੇਗਾ। ਮਹਾਰਾਜ ਕਿਰਪਾ ਕਰੇ, ਤੁਹਾਡੇ ਹੋਰ ਚੈਨਲ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਇਸ ਅਦਾਰੇ ਤਰੱਕੀਆਂ ਬਖਸ਼ੇ। ਸੋ ਮੈਂ ਆਪਣੇ ਵੱਲੋਂ, ਸਮੁੱਚੇ ਸੇਵਾਦਾਰਾਂ ਵੱਲੋਂ ਆਪ ਜੀ ਦਾ ਧੰਨਵਾਦ ਕਰਦਾ ਹੋਇਆ, ਸਿੱਖ ਸੰਗਤਾਂ ਨੂੰ ਬੇਨਤੀ ਕਰਦਾ ਹੋਇਆ, ਆਸ ਕਰਾਂਗੇ ਤੁਸੀਂ ਸਾਨੂੰ ਅਗਲੇ ਪ੍ਰੋਗਰਾਮਾਂ ਵਿੱਚ ਵੀ ਭਰਪੂਰ ਸਹਿਯੋਗ ਦੇਵੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।